ਓਏ ਸਿੰਘ ਸਾਹਿਬ ਨੇ ਹਿਸਾਬ ਦਾ ਰੰਗ ਬੰਨਿਆ ਪਾ ਪੱਗ ਦਾ ਇਹਦਾ ਮਿੱਠੂ ਮਿੱਠੂ। ਇਹ ਸਾਡੇ ਪ੍ਰਧਾਨ ਹੈੱਡ ਨੇ ਜੀ ਮਿੱਠੂ। ਹਾਏ ਤਾਤਾ ਤਾਂ ਹਰੀਆਂ ਮਿਰਚਾਂ ਖਾਉਂਗੇ ਜੀ।
ਦਾਤਾ ਦੇ ਦਰਵਾਜ਼ੇ ਉੱਤੋਂ ਸਭ ਦੀ ਝੋਲੀ ਭਰਦੀ ਐ।
ਲੋ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ, ਹਰ ਸਾਲ ਦਰਗਾਹ ਸ਼੍ਰੀ ਪਿੰਡ ਬਾਕਰਪੁਰ ਕਵਾਲੀਆਂ ਕਰਾਈਆਂ ਜਾਂਦੀਆਂ ਨੇ ਤੇ ਕਵਾਲੀਆਂ ਦੇ ਬੈਨਰ ਆ ਚੁੱਕੇ ਨੇ। ਤੇ ਅੱਜ ਇਹ ਆਪਣੇ ਸਾਈਂ ਜੀ ਦੀ ਗੱਡੀ ਹੈ ਚੜ੍ਹਦੀ ਕਲਾ, ਤੇ ਚੈੱਕ ਕਰ ਸਕਦੇ ਹੋ ਤੁਸੀਂ, ਬੈਨਰ ਬਣ ਕੇ ਤਿਆਰ ਨੇ। ਆਪਾਂ ਹੁਣ ਬਾਹਰ ਲਾ ਕੇ ਆਣੇ ਨੇ ਬੈਨਰ। ਇਹ ਤਾਂ ਨੇ ਪੰਜਾਬੀ ਵਾਲੇ, ਇੱਕ ਪੰਜਾਬੀ ਵਾਲਾ ਚਾਹੀਦਾ ਆਪਾਂ ਨੂੰ, ਇੱਕ ਚਾਹੀਦਾ ਆਪਾਂ ਨੂੰ ਹਿੰਦੀ ਵਾਲਾ। ਮੇਰਾ ਹੀ ਬੜਾ ਯਾਰ ਉਹਦਾ ਮੇਰੇ। ਹਾਂ, ਇਹ ਰਿਹਾ ਵਾ ਹਿੰਦੀ 'ਚ, ਉਧਰ ਆ ਪੰਜਾਬੀ 'ਚ। ਇਹਨੂੰ ਬਾਹਰ ਕੱਢ ਲਈਏ, ਬਾਹਰ ਕੱਢ ਕੇ ਮਿਲਦੇ ਆ। ਯਾਰ ਹਿੰਦੀ ਵਾਲਾ ਗਾਣਾ, ਇਹ ਵੀ ਆਪਣੇ ਦਰਬਾਰ ਦੀ ਗੱਡੀ ਹੈ। ਨੰਬਰ ਚੈੱਕ ਕਰੋ, ਸੱਤ ਸੌ ਛਿਆਸੀ। ਇਹ ਆਪਣੇ ਪੰਜਾਬੀ ਵਾਲੇ ਨੇ, ਇਹ ਵੀ ਬਾਹਰ ਕੱਢ ਕੇ ਮਿਲਦੇ ਆ ਤੁਹਾਨੂੰ। ਲੋ ਜੀ, ਹਿੰਦੀ ਵਾਲਾ ਹੀ ਆਪਾਂ ਬਾਹਰ ਕੱਢ ਲਿਆ ਸੀਗਾ, ਇਹ ਹੁਣ ਪੰਜਾਬੀ ਵਾਲਾ ਹੀ ਆਪਾਂ ਬਾਹਰ ਕੱਢ ਲਿਆ। ਇੱਥੇ ਲਿਜਾ ਕੇ ਮਿਲਦੇ ਆ। ਲੋ ਜੀ, ਬੈਨਰ ਆਪਾਂ ਚੱਕ ਲਏ। ਦਰਬਾਰ ਦੇ ਵਿੱਚ ਆਰਤੀ ਹੁੰਦੀ ਪਈ ਹੈ। ਬੈਨਰ ਤੁਹਾਨੂੰ ਮੈਂ ਹੁਣ ਦਿਖਾ ਨਹੀਂ ਸਕਦਾ। ਲੋ ਜੀ, ਬੈਨਰ ਆਪਾਂ ਲੈ ਆਏ ਆ ਤੇ ਇਹ ਬਾਹਰ ਵਾਲਾ ਬੋਰਡ ਹੈ ਦਰਬਾਰ ਦਾ। ਤੇ ਆ ਚੈੱਕ ਕਰੋ, ਇੱਕ ਤਾਂ ਆਪਾਂ ਲਾ ਤਿਆ, ਦੱਸਿਓ ਕਿੱਦਾਂ ਲੱਗ ਰਿਹਾ, ਕਰੋ ਚੈੱਕ। ਇੱਕ ਤਾਂ ਲਾ ਤੇ ਆਪਾਂ, ਇਹ ਆਪਣਾ ਕਾਲਾ ਘੋੜਾ ਖੜਿਆ ਹੋਇਆ ਹੈ। ਦੂਜੇ ਹੁਣ ਉੱਥੇ ਪਾਰਕਿੰਗ ਚ ਲਾਣੇ ਆ ਆਪਾਂ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿੱਥੇ ਕਿੱਥੇ ਬੈਨਰ ਲਾਏ ਨੇ ਅੱਜ।
ਓਏ ਗੱਬਰ, ਉਹੀ ਕੰਮ ਹੋ ਗਿਆ, ਆਲੀ ਨਹੀਂ ਚੱਲੀ, ਉਹ ਜਾਗੀਆਂ।
ਹਾਂ ਗਲੇ ਕਹਾਂ ਬੜਾ ਲੈਟ ਆ।
ਉਹ ਪਿਛਲੀਆਂ ਜਾਗੀਆਂ ਆ, ਉਹ ਵੀ ਨਹੀਂ ਜਾਗੀਆਂ ਹਲੇ, ਇੱਧਰਲੀਆਂ ਵੈਸੇ, ਬਾਕੀ ਪਤਾ ਨਹੀਂ ਇੱਧਰਲੀਆਂ ਜਾਗ ਜਾਣ, ਦੇਖ।
ਆ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੱਥੇ ਅਸੀਂ ਲਾਇਆ ਹੈ। ਤੇ ਇੱਥੇ ਪਾਰਕਿੰਗ ਹੈ ਕਿ ਇੱਥੇ ਲਾਉਂਗੇ, ਉਹਦੇ ਬਾਅਦ ਤੁਹਾਨੂੰ ਦਿਖਾਉਂਦੇ ਆ। ਤੇ ਇਹ ਦਰਬਾਰ ਵੱਲ ਜਾਂਦਾ ਹੋਇਆ, ਜਿੱਥੋਂ ਇਹ ਨਿਆਣੇ ਨਿਕਲ ਰਹੇ ਨੇ, ਇੱਥੇ ਮੁੜ ਕੇ ਦਰਬਾਰ ਦਾ ਗੇਟ ਹੈ। ਤੇ ਇੱਕ ਬੋਰਡ ਆਪਾਂ ਇੱਥੇ ਲਾਇਆ ਹੋਇਆ, ਕਰੋ ਚੈੱਕ।
ਚੱਲ ਚੱਕ ਫਿਰ ਉੱਤੇ।
ਤੇ ਹੁਣ ਤੁਹਾਨੂੰ ਬੈਨਰ ਲਾ ਕੇ
ਚੱਕ ਗੱਬਰ, ਆ ਜਾ।
ਬੈਨਰ ਲਾ ਕੇ ਮਿਲਦੇ ਆ।
ਉਹ ਪਾੜ ਤੇ ਉਹੀ ਤਾਂ ਕਹੀ ਲਿਆ ਕੇ ਦਿੱਤਾ।
ਲੈ, ਹੁਣ ਲਾ ਕੇ ਮਿਲਦੇ ਆ, ਚੱਕ ਲੈਂਦੇ ਇਹਨਾਂ ਨੂੰ।
ਆ ਫੜ ਗੱਬਰ, ਆ ਚੱਕ ਆਹ ਲਾ।
ਲੋ ਜੀ ਲੋ, ਕਿਹੜੇ ਵਾਲਾ?
ਪਿਛਲਾ ਪਿੱਛੇ ਹੋ।
ਪਾ ਲਓ ਬਾਬਾ ਜੀ ਹੱਥ।
ਲੈ ਜਾ।
ਯਾਰ। ਲੋ- ਦੂਜੇ ਲਾ ਕੇ ਆਣੇ ਅਸੀਂ ਲ- ਉੱਥੇ ਆਪਣਾ ਮੁੰਡੇ ਜਾ ਰਹੇ ਨੇ ਲੈ ਕੇ। ਅਭੀ ਦਾ ਯੋਗਦਾਨ ਪੈਂਦਾ ਹੋਇਆ, ਅਭੀ ਲੈ ਕੇ ਜਾਂਦਾ ਹੋਇਆ ਬੈਨਰ। ਦੂਜੇ ਦੂਜੇ ਵਾਲਾ ਤੁਸੀਂ ਦੇਖ ਹੀ ਸਕਦੇ ਹੋ, ਮੇਰੇ ਹੱਥ 'ਚ ਹੈ। ਤੇ ਚਲੋ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਬਣੇ ਰਹੋ ਬਲੌਗ ਨਾਲ। ਤੇ ਦਰਗਾਹ ਸ਼੍ਰੀ ਪਿੰਡ ਬਾਕਰਪੁਰ ਉਗਾ ਮਾੜੀ ਦੇ ਬਲੌਗ ਅਪਡੇਟ। ਸਤਾਈ ਤਰੀਕ ਨੂੰ ਇਕਵੰਜਾ ਕੁੜੀਆਂ ਦੇ ਵਿਆਹ ਕੀਤੇ ਜਾਣਗੇ, ਅਠਾਈ ਤਰੀਕ ਨੂੰ ਬਲੱਡ ਕੈਂਪ ਹੋਏਗਾ, ਉਨੱਤੀ ਤਰੀਕ ਨੂੰ ਕਵਾਲੀਆਂ ਹੋਣਗੀਆਂ। ਤੇ ਇਹ ਉਹ ਮੈਦਾਨ ਹੈ, ਗਰਾਊਂਡ ਵੀ ਤੁਹਾਨੂੰ ਦਿਖਾਇਆ ਜਾਊਗਾ ਜਦੋਂ ਅਸੀਂ ਤਿਆਰ ਕਰਾਂਗੇ। ਤੇ ਫਿਲਹਾਲ ਅਸੀਂ ਹਲੇ ਬੋਰਡ ਲਾਉਣ ਵਾਸਤੇ ਤਿਆਰੀਆਂ ਖਿੱਚ ਚੁੱਕੇ ਹਾਂ। ਅੱਜ ਤੋਂ ਅਸੀਂ ਬੋਰਡ ਲੱਗ ਗਏ ਹਾਂ ਲਾਉਣ। ਵੈਸੇ ਤਾਂ ਜਿਹੜੇ ਜਿਹੜੇ ਬੋਰਡ ਅਸੀਂ ਲਾਏ ਆ, ਤੁਹਾਨੂੰ ਉਹ ਮੈਂ ਜ਼ਰੂਰ ਦਿਖਾਊਂਗਾ ਅਸੀਂ ਅੱਜ ਕਿੱਥੇ ਕਿੱਥੇ ਬੋਰਡ ਲਾਏ ਨੇ। ਚਲੋ ਹੁਣ ਤੁਹਾਨੂੰ ਬੋਰਡ ਲਾ ਕੇ ਮਿਲਦੇ ਹਾਂ। ਇਹਨੂੰ ਕਰਾਂਗੇ ਇਸੇ ਪਾਸਾ ਖੜਾ। ਲੋ ਜੀ, ਇਹ ਫਿਲਹਾਲ ਅਸੀਂ ਤਾਂ ਫਿਲਹਾਲ ਤਾਂ ਹਲੇ ਅਸੀਂ ਇਹ ਦਰਬਾਰ ਦੀ ਪਾਰਕਿੰਗ ਬਣਾਈ ਹੋਈ ਹੈ ਗੱਡੀਆਂ ਵਾਸਤੇ। ਤੇ ਆਉਣ ਵਾਲੀ ਸਤਾਈ, ਅਠਾਈ, ਉਨੱਤੀ ਮਈ ਨੂੰ ਤਿੰਨ ਦਿਨ ਇੱਥੇ ਰੰਗਾ ਰੰਗ ਪ੍ਰੋਗਰਾਮ ਹੋਏਗਾ। ਤੇ ਬਾਕੀ ਮੇਰੇ ਵੀਰ ਸਿੰਗਰ ਤੇ ਕਵਾਲ ਤੁਸੀਂ ਦੇਖ ਸਕਦੇ ਹੋ, ਪੌਜ਼ ਕਰਕੇ ਦੇਖ ਲਿਓ, ਰੋਕ ਕੇ ਵੇਖ ਲਿਓ ਇਹ ਕਿਹੜੇ ਕਿਹੜੇ ਸਿੰਗਰ ਆ ਰਹੇ ਨੇ। ਤੇ ਮੇਨ ਸਾਡਾ ਫੇਵਰਟ ਤਾਂ ਦੁਰਗਾ ਰੰਗੀਲਾ ਹੀ ਹੈ। ਪਿੱਠ ਤੇ ਜਿੰਨੇ ਵਾਰ ਹੋਏ ਸਭ ਕੀਤੇ ਜਿਗਰੀ ਯਾਰਾਂ ਨੇ, ਉਹ ਦੁਰਗਾ ਰੰਗੀਲਾ ਜੀ, ਉਹ ਵੀ ਪਹੁੰਚ ਰਿਹਾ ਹੈ।
ਤਾਂ ਛੱਡ
ਇਹ ਤਾਰ ਇਹ ਤਾਰ ਬਹੁਤ ਮਹਿੰਗੀ ਹੈ।
ਇਹ
ਇਹ ਤਾਰ ਬਾਬਾ ਜੀ ਹੋਰ ਮੰਗਾਣੀ ਪਊਗੀ ਮੈਨੂੰ ਲੱਗਦਾ।
ਹੋ ਗਿਆ ਥੋੜੀ ਵਧਾ ਲਾ।
ਇਹ ਆਪਣੇ ਨੰਨੂ ਸਰ, ਆਪਕਾ ਕਿਆ ਨੰਨੂ?
ਉਹ ਤਾਂ ਨਾ ਮੈਂ ਕਹਿੰਦਾ ਟ੍ਰਿਪਲ ਕਰ ਲੈ। ਨਾ ਨਾ, ਟਿਕ ਜਾਣੀ ਡਬਲ ਬਹੁਤ ਹੁੰਦੀ ਹੈ।
ਮੰਨੂ, ਸਾਡੇ ਮੰਨੂ ਭਾਜੀ ਨੇ, ਜੋ ਕਿ ਰੀਵਨ ਦੇ ਵਾਂਗ ਰੀਵਨ ਦੇ ਵਾਂਗ ਵੱਢਦੇ ਨੇ ਜੀ ਇਹ ਤਾਰਾਂ, ਰੀਵਨ ਦੇ ਵਾਂਗ। ਹਾਂ, ਤੁਸੀਂ ਗੱਡੀਆਂ ਚੈੱਕ ਕਰ ਸਕਦੇ ਹੋ, ਬਹੁਤ ਕਰਾਊਡ ਹੈ, ਹਲੇ ਮੈਂ ਤੁਹਾਨੂੰ ਦਿਖਾ ਨਹੀਂ ਰਿਹਾ ਫਿਲਹਾਲ। ਤੇ ਆਉਣ ਵਾਲੇ ਦਿਨਾਂ 'ਚ ਰੰਗਾ ਰੰਗ ਪ੍ਰੋਗਰਾਮ, ਇੱਥੇ ਤਿੰਨ ਦਿਨ ਫੁੱਲ ਰੌਣਕ ਰਹੇਗੀ, ਜੋ ਕਿ ਤੁਹਾਨੂੰ ਹਲੇ ਖਾਲੀ ਮੈਦਾਨ ਦਿਖ ਰਿਹਾ ਹੈ। ਇੱਥੇ ਤੁਹਾਨੂੰ ਸੰਗਤ ਦੇਸਾਂ ਪ੍ਰਦੇਸਾਂ ਤੋਂ ਦੁਨੀਆ ਆਈ ਹੋਈ ਤੁਹਾਨੂੰ ਇਸ ਪੰਡਾਲ 'ਚ ਮਿਲੂਗੀ ਆਉਣ ਵਾਲੀ ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ। ਐਸੇ ਕਰਕੇ ਤੇ ਇਹ ਕਵਾਲੀਆਂ ਦਾ ਚਾਅ ਵਾਲਾ ਹੈ ਬਈ, ਅਸੀਂ ਪੁੱਛੋ ਨਾ ਜੀ, ਬਸ ਚਾਅ ਇੰਨਾ ਕਰ ਗਏ।
ਚਲੋ ਹੁਣ ਇਹ ਬੰਦ ਕਰੋ ਜੀ, ਅੱਗੇ ਆਓ, ਦੱਸੋ ਮਾੜਾ ਜਿਹਾ।
ਦੱਸਦੇ ਆ, ਤੁਸੀਂ ਬੋਰਡ ਚੱਕਦੇ ਆ ਫਿਰ ਤੁਹਾਨੂੰ ਦੱਸਦੇ ਆ। ਇਹ ਹਿੰਦੀ 'ਚ ਬਣਾਇਆ ਹੋਇਆ ਹੈ। ਹਿੰਦੀ ਵਾਲਾ ਕਿੱਥੇ ਹੈ? ਇਹ ਰਿਹਾ ਜੀ ਹਿੰਦੀ ਵਾਲਾ।
ਫੜ ਮਨੂੰ ਓਏ।
ਚੱਕਾਂ ਉੱਪਰ ਆ ਵੀ ਬਾਬਾ ਜੀ ਸਰੀਰ ਤੋਂ ਹਲਕੇ ਨੇ, ਜੋ ਕਿ ਉੱਪਰ ਚੜਾਏ ਗਏ ਨੇ। ਫੜਾਂ ਬਾਈ ਬੱਬਾ।
ਹਾਂ, ਇੱਧਰ ਨੂੰ ਲਾ ਮੜਾ ਸਾਰਾ। ਨਹੀਂ, ਭੈਣ ਚ ਮੰਨਣੀ ਤਾਂ ਹੁੰਦੀ ਆ। ਉਹ ਅੱਗੇ ਬੜੀ ਜਾ ਰਿਹਾ, ਉਹ ਅੰਦਰ ਜਗ੍ਹਾ ਆ, ਉੱਥੇ ਬੜੀ ਜਾ ਰਿਹਾ ਉਹ।
ਫਿਰ ਇੱਧਰ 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 ਬੱਲੀ ਬੜੀ ਲੱਗ ਰਹੀ ਮੈਨੂੰ। ਦੇਖਾਂ ਮੈਂ ਉੱਧਰ ਦੇ
ਉਹ ਮੜੀ ਜੀ ਬੜੀ ਆ।
ਜੋ ਜਵਾਨ ਆ ਰਹੇ ਆ। ਕਿਆ ਬਾਤ ਹੈ। ਇਹ ਵੀ ਮੁੰਡਾ ਸਾਡਾ ਛੋਟਾ ਜਿਹਾ ਨਿਮਾਣਾ ਜਿਹਾ ਯੋਗਦਾਨ ਪਾਉਂਦਾ ਹੋਇਆ ਸੇਵਾ ਦੇ ਵਿੱਚ, ਜੋ ਕਿ ਖੜਿਆ ਹੋਇਆ ਹੈ ਪੋਸਟਰ ਲੈ ਕੇ। ਤੇ ਉਹ ਤੁਸੀਂ ਦੇਖ ਹੀ ਸਕਦੇ ਹੋ ਜੋ ਦੋ ਵਿਅਕਤੀ ਸਾਈਕਲ ਤੇ ਜਾ ਰਹੇ ਨੇ। ਕਮੈਂਟ ਕਰਕੇ ਜਰੂਰ ਦੱਸਿਓ ਇਹ ਕਿਹੜੇ ਸੈਕਟਰ ਵਿੱਚ ਦਿਹਾੜੀ ਲਾ ਕੇ ਆਏ ਨੇ। ਤੇ ਸਾਡੇ ਮੰਨੂ ਭਾਜੀ ਹਾਏ ਕਰ ਦਿਓ, ਪਬਲਿਕ ਨੂੰ ਹਾਏ ਕਰ ਦਿਓ। ਹਾਂ ਹਾਂ ਇਹ ਹਾਂ ਦੇਖਿਆ ਜੀ, ਇਹ ਮੁੰਡਾ ਮਤਲਬ ਬਹੁਤ ਤਨ ਮਨ ਨਾਲ ਜਿਹੜਾ ਜੀ ਕਹਿੰਦੇ ਆ ਨਾ ਯੋਗਦਾਨ ਤੇ ਸੇਵਾ, ਉਹਦੇ ਵਿੱਚ ਮੁੰਡਾ ਪਹਿਲੇ ਨੰਬਰ ਤੇ ਹੈ। ਲੋ ਜੀ
ਉਹ ਖੜ ਜਾ ਹੁਣ, ਅਭੀ ਅਭੀ ਕਰੀ ਜਾਂਦਾ ਦੋ ਮਿੰਟ। ਉਧਰ ਨੂੰ ਕਰ ਇਹਨੂੰ, ਉਧਰ ਨੂੰ ਕਰ ਹੋਰ।
ਕਰੋ ਚੈੱਕ,
ਬਸ ਆ ਨਹੀਂ ਹੁੰਦਾ।
ਬੋਰਡ ਲੱਗਦਾ ਹੋਇਆ। ਤੇ ਉਹ ਸਾਹਮਣੇ ਆਪਣਾ ਦਰਬਾਰ ਏ, ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੱਥੇ ਅਸੀਂ ਬੋਰਡ ਲਾ ਕੇ ਆਏ ਹਾਂ ਜਿਹੜਾ ਬੈਨਰ। ਦੱਸਾਂਗੇ ਅੱਜ ਕਿੱਥੇ ਕਿੱਥੇ ਅਸੀਂ ਬੈਨਰ ਲਾ ਕੇ ਆਏ ਹਾਂ।
ਓਏ ਆ ਗੱਬਰ ਪਲਾਸ ਦੇ
ਤੇ ਪਲਾਸ ਕੀ ਵਾ,
ਆ ਪਿਆ ਪਿੱਛੇ।
ਲੋ ਜੀ ਕਰੋ ਚੈੱਕ। ਇੱਕ ਤਾਂ ਇਹ ਲਾਤਾ ਆਪਾਂ ਬੈਨਰ, ਇੱਕ ਹਾਂਜੀ ਉਹ ਹਾਂਜੀ ਉਹ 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 ਸ਼ਖਸ ਮਿਲ ਚੁੱਕਿਆ ਜਿਨ੍ਹਾਂ ਨੂੰ ਦੇਖ ਕੇ ਦਲਜੀਤ ਦਾ ਗਾਣਾ ਆਇਆ ਸੀ ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ। ਇੱਥੋਂ ਗੱਲ ਚੱਕੀ ਗਈ ਹੈ। ਓਏ ਸਿੰਘ ਸਾਹਿਬ ਨੇ ਹਿਸਾਬ ਦਾ ਰੰਗ ਬੰਨਿਆ ਪੱਗ ਦਾ ਇਹਦਾ ਮਿੱਠੂ ਮਿੱਠੂ ਇਹ ਸਾਡੇ ਪ੍ਰਧਾਨ ਹੈੱਡ ਨੇ ਜੀ। ਮਿੱਠੂ ਹਾਏ। ਤਾਤਾ ਤਾਂ ਹਰੀਆਂ ਮਿਰਚਾਂ ਖਾਉਂਗੇ ਜੀ।
ਉਹ ਨਹੀਂ ਪਾਗਲ।